jail ਦੇ ਵਿੱਚ ਅੱਜ ਵੀ ਇੱਕ ਗੇਟ ਲਗਾਇਆ ਗਿਆ, ਉਸ ਗੇਟ ਦਾ ਨਾਮ ਕੱਲੂ ਗੇਟ ਰੱਖਿਆ ਗਿਆ। ਜਿਸ ਦਿਨ ਉਹ ਗੇਟ ਲੱਗ ਰਿਹਾ ਸੀ, ਉਸ ਦਿਨ ਉੱਥੋਂ ਇੱਕ ਕੈਦੀ ਫਰਾਰ ਹੋ ਗਿਆ, ਜਿਹਦਾ ਨਾਂ ਸੀ ਕੱਲੂ। ਉਹ ਗੇਟ ਲਾਉਣ ਤੋਂ ਬਾਅਦ ਉਸ ਗੇਟ ਦਾ ਨਾਮ ਉਸ ਕੈਦੀ, ਫਰਾਰ ਕੈਦੀ ਦੇ ਨਾਂ ਤੇ ਹੀ ਰੱਖ ਦਿੱਤਾ ਗਿਆ। ਉਸ ਦਾ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਉਹਨੂੰ ਜ਼ਮੀਨ ਖਾ ਗਈ ਕਿ ਆਸਮਾਨ ਨਿਗਲ ਗਿਆ, ਉਸ ਦਾ ਕੋਈ ਪਤਾ ਨਹੀਂ ਲੱਗਿਆ ਅੱਜ ਤੱਕ। ਸੁਣੀ ਸੀ ਕਿ ਗਿਣਤੀ ਜਿਹੜੀ 4000 ਦੇ ਲਗਭਗ ਹੈ ਬੰਦੀ ਕੈਦੀਆਂ ਦੀ। 4000 ਨੂੰ 200 ਬੰਦਾ ਵੀ ਨਹੀਂ ਇਹਨਾਂ ਦਾ ਸਾਂਭ ਰਿਹਾ। ਜ਼ੇਲ੍ਹਾਂ ਦੇ ਵਿੱਚ ਅੱਜ ਕੱਲ੍ਹ ਰੱਜ ਕੇ ਮੋਬਾਈਲ ਤੇ ਨਸ਼ਾ, ਦੋ ਚੀਜ਼ਾਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਵੱਧ ਚੁੱਕੀਆਂ ਨੇ।
ਕੀ ਲੱਗਦਾ ਹੈ ਕਿ ਜਿਹੜੇ ਨਸ਼ੇ ਆਉਂਦੇ ਨੇ ਜਾਂ ਮੋਬਾਈਲ ਅੰਦਰ ਆਉਂਦੇ ਨੇਗੇ, ਇਹਦਾ ਸੋਰਸ ਕੀ ਹੈ, ਕਿੱਥੋਂ ਆ ਜਾਂਦੇ ਨੇ ਅੰਦਰ ਇਹ?
ਬਹੁਤ ਸਾਰੇ ਮੁਲਾਜ਼ਮਾਂ ਦੀ ਮਿਲੀ ਭਗਤ, ਡਿਉਢੀ ਦੇ ਵਿੱਚੋਂ ਹੀ ਮਾਲ ਜਾਂਦਾ, ਮੇਨ ਗੇਟ ਤੋਂ ਹੀ ਜਾਂਦਾ। ਕਈ ਤਾਂ ਮੁਲਾਜ਼ਮ ਹੀ ਫੜੇ ਆ ਇਹਨਾਂ ਨੇ, ਗੋਲੀਆਂ ਲੈ ਕੇ ਜਾਂਦੇ।
ਅਸੀਂ ਅਕਸਰ ਹੀ ਟੀਵੀ ਸ਼ੋਜ਼ ਦੇਖਦੇ ਹਾਂ, ਸੀਆਈਡੀ, ਕ੍ਰਾਈਮ ਪੈਟਰੋਲ ਬਹੁਤ ਫੇਮਸ ਹੋਏ ਆ। ਇਦਾਂ ਦੀਆਂ ਬਹੁਤ ਸਾਰੀਆਂ ਮੂਵੀਜ਼ ਆਉਂਦੀਆਂ ਨੇ ਜਿਹੜੀਆਂ ਕਿ ਕ੍ਰਿਮੀਨਲ ਐਕਟੀਵਿਟੀਜ਼ ਨੂੰ ਲੈ ਕੇ ਜਿਹੜੀਆਂ ਹੁੰਦੀਆਂ ਨੇ, ਮਿਸਟਰੀ ਰਿਲੇਟਡ ਮੂਵੀਜ਼ ਹੁੰਦੀਆਂ ਨੇ, ਲੋਕ ਬੜੇ ਹੀ ਧਿਆਨ ਨਾਲ ਦੇਖਦੇ ਨੇ। ਤੇ ਅੱਜ ਤੁਹਾਡੇ ਨਾਲ ਕੁਝ ਇਦਾਂ ਦੇ ਕਿੱਸੇ ਸਾਂਝੇ ਕਰਾਂਗੇ ਜਿਨ੍ਹਾਂ ਦੇ ਉੱਪਰ ਫਿਲਮਾਂ ਤਾਂ ਨਹੀਂ ਬਣੀਆਂ, ਬਟ ਉਹ ਉਹਨਾਂ ਦੇ ਕਿੱਸਿਆਂ ਤੋਂ ਜਿਹੜਾ ਉਹ ਘੱਟ ਵੀ ਨਹੀਂ ਨੇ। ਇਦਾਂ ਦੇ ਕ੍ਰਾਈਮ ਰਿਲੇਟਡ ਜਿਹੜੇ ਕਿੱਸੇ, ਜਿਹੜੇ ਕਿ ਲੁਧਿਆਣਾ ਸ਼ਹਿਰ ਦੇ ਬਹੁਤ ਫੇਮਸ ਹੋਏ ਨੇ, ਜਿਨ੍ਹਾਂ ਦੇ ਉੱਪਰ ਹਜੇ ਤੱਕ ਵੀ ਜਿਹੜਾ ਉਹ ਕੋਈ ਵੀ ਸੋਲੂਸ਼ਨ ਨਹੀਂ ਨਿਕਲ ਪਾਇਆ, ਉਹ ਮਿਸਟਰੀ ਸੋਲਵ ਹੀ ਨਹੀਂ ਹੋਈ। ਸਾਡੇ ਨਾਲ ਅੱਜ ਮੌਜੂਦ ਨੇ ਬਹੁਤ ਹੀ ਸੀਨੀਅਰ ਪੱਤਰਕਾਰ ਅਰੁਣ ਸਰੀਨ ਜੀ, ਜਿਹੜੇ ਕਿ ਕਾਫੀ ਲੰਮਾ ਸਮਾਂ ਇਹ ਸਾਰੇ ਜਿਹੜੀਆਂ ਵਾਰਦਾਤਾਂ ਉਹਨਾਂ ਨੂੰ ਉਹਨਾਂ ਨੇ ਬੜੇ ਕਰੀਬੀ ਹੋ ਕੇ ਦੇਖਿਆ ਹੈ, ਰਿਪੋਰਟਰ ਰਹੇ ਨੇ ਤੇ ਇੱਕ ਇੱਕ ਚੀਜ਼ ਜਿਹੜੀ ਉਹਨਾਂ ਨੇ ਖੁਦ ਰਿਪੋਰਟ ਕੀਤੀ ਹੈ। ਉਹਨਾਂ ਨਾਲ ਮਿਲਵਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ ਜੀ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ। ਤੇ ਤੁਸੀਂ ਕਾਫੀ ਲੰਮਾ ਸਮਾਂ ਜਿਹੜਾ ਉਹ ਬੜੀ ਕਰੀਬ ਹੋ ਕੇ ਤੁਸੀਂ ਇਹ ਸਾਰੀਆਂ ਵਾਰਦਾਤਾਂ ਨੂੰ ਦੇਖਿਆ ਹੈ ਤੇ ਕੁਝ ਅਣਸੁਲਝੇ ਮਸਲੇ ਜਿਹੜੇ ਆ, ਉਹ ਅਕਸਰ ਹੀ ਕਿਹਾ ਜਾਂਦਾ ਹੈ ਕਿ ਇਦਾਂ ਦੇ ਬਹੁਤ ਕੇਸਿਸ ਨੇ ਜਿਹੜੀਆਂ ਦੇ ਫਾਈਲਾਂ ਦੱਬੀਆਂ ਦਾ ਦੱਬੀਆਂ ਰਹਿ ਜਾਂਦੀਆਂ ਨੇ ਤੇ ਉਹਨਾਂ ਦੇ ਬਾਰੇ ਕੋਈ ਸੂਹ ਪਤਾ ਹੀ ਨਹੀਂ ਲੱਗ ਪਾਉਂਦਾ ਕੀ ਹੈ। ਤੇ ਇਦਾਂ ਦੇ ਕੁਝ ਕਿੱਸੇ ਤੁਹਾਡੇ ਕੋਲੇ ਵੀ ਹੈਗੇ ਆ, ਜ਼ਰੂਰ ਸਾਂਝੇ ਕਰੋ ਸਾਡੇ ਨਾਲ।
ਦੇਖੋ, 2010 ਦੇ ਨੇੜੇ ਤੇੜੇ ਦੀ ਗੱਲ ਹੈਗੀ ਆ ਜੀ। jail ਦੇ ਵਿੱਚ ਅੱਜ ਵੀ ਇੱਕ ਗੇਟ ਲਗਾਇਆ ਗਿਆ, ਉਸ ਗੇਟ ਦਾ ਨਾਮ ਕੱਲੂ ਗੇਟ ਰੱਖਿਆ ਗਿਆ। ਅੱਛਾ। ਇਹ ਕਿਉਂ ਲੋੜ ਪਈ?
ਕਿਉਂਕਿ ਨਾਰਮਲੀ ਆਪਾਂ ਗੱਲ ਕਰਦੇ ਹਾਂ, ਜਿਹੜੇ ਨਾਮ ਰੱਖੇ ਜਾਂਦੇ ਆ ਉਹ ਤਾਂ ਜਾਂ ਤਾਂ ਕੋਈ ਬੜਾ ਵੱਡਾ ਕੋਈ ਬੰਦਾ ਹੁੰਦਾ, ਅਫਸਰ ਹੁੰਦਾ, ਜਾਂ ਕਿਸੇ ਇਹਦੇ ਤੇ ਨਾਮ ਰੱਖੇ ਜਾਂਦੇ ਨੇ।
ਨਹੀਂ, ਉਹ ਜਿਹੜਾ ਗੇਟ ਦਾ ਨਾਮ ਹੈ ਉਹ ਕੈਦੀ ਦੇ ਨਾਂ ਤੇ ਰੱਖਿਆ ਗਿਆ।
ਅੱਛਾ।
ਉਹ ਐਦਾਂ ਸੀਗਾ, jail ਦੇ ਵਿੱਚ ਜਦੋਂ ਬੰਦਾ ਐਂਟਰ ਕਰਦਾ ਨਾ ਅੰਦਰ ਬੈਰਕਾਂ ਦੇ ਵਿੱਚ ਜਾਣ ਦੇ ਲਈ, ਉਹ ਰਸਤੇ ਦੇ ਵਿੱਚ ਪਹਿਲਾ ਹੀ ਗੇਟ ਹੈ।
ਜੀ, ਓਕੇ।
ਤਾਂ ਉਹ ਕੀ ਹੋਇਆ ਕਿ ਜਿਸ ਦਿਨ ਉਹ ਗੇਟ ਲੱਗ ਰਿਹਾ ਸੀ, ਉਸ ਦਿਨ ਉੱਥੋਂ ਇੱਕ ਕੈਦੀ ਫਰਾਰ ਹੋ ਗਿਆ।
ਅੱਛਾ।
ਜਿਹਦਾ ਨਾਂ ਸੀ ਕੱਲੂ।
ਉਹ ਗੇਟ ਤਾਂ ਇਹਨਾਂ ਨੇ ਲਾ ਲਿਆ। ਉਹ ਗੇਟ ਲਾਉਣ ਤੋਂ ਬਾਅਦ ਉਸ ਗੇਟ ਦਾ ਨਾਮ ਉਸ ਕੈਦੀ, ਫਰਾਰ ਕੈਦੀ ਦੇ ਨਾਂ 'ਤੇ ਹੀ ਰੱਖ ਦਿੱਤਾ ਗਿਆ। ਉਸ ਦਾ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਉਹਨੂੰ ਜ਼ਮੀਨ ਖਾ ਗਈ ਕਿ ਆਸਮਾਨ ਨਿਗਲ ਗਿਆ, ਉਸ ਦਾ ਕੋਈ ਪਤਾ ਨਹੀਂ ਲੱਗਿਆ ਅੱਜ ਤੱਕ।
ਇੰਨੇ ਇੰਨੇ ਸਾਲ ਹੋ ਗਏ, ਇੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਪਤਾ ਲੱਗਿਆ।
ਉਹ ਉਸ ਟਾਈਮ ਜਿਹੜੇ jail ਪ੍ਰਸ਼ਾਸਨ ਸੀਗਾ, ਉਹਦਾ ਮੰਨਣਾ ਸੀਗਾ, ਕੁਛ ਦਾ ਕਹਿਣਾ ਸੀਗਾ ਕਿ ਉਹ ਗਟਰ ਦੇ ਵਿੱਚੋਂ ਫਰਾਰ ਹੋ ਗਿਆ।
ਹੂੰ
ਜਦੋਂ ਉਹਨਾਂ ਨੇ ਦੁਪਹਿਰੇ ਗੇਟ ਲਗਾਉਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਗਿਣਤੀ ਹੋਈ, jail ਦੇ ਵਿੱਚ ਨਾ ਗਿਣਤੀ ਹੁੰਦੀ ਹੈ, ਜਦੋਂ ਸਵੇਰੇ ਖੁਲਾਈ ਹੁੰਦੀ ਹੈ ਉਦੋਂ ਵੀ ਗਿਣਤੀ ਹੁੰਦੀ ਹੈ, ਜਦੋਂ ਇਹਨਾਂ ਦੀ ਬੰਦੀ ਪੈਂਦੀ ਹੈ ਬੈਰਕਾਂ ਦੇ ਵਿੱਚ ਉਦੋਂ ਵੀ ਗਿਣਤੀ ਹੁੰਦੀ ਹੈ।
ਹੂੰ ਅੱਛਾ।
ਤਾਂ ਜਦੋਂ ਇਹਨਾਂ ਨੇ ਸ਼ਾਮ ਨੂੰ ਗਿਣਤੀ ਕਰਕੇ ਬੰਦੇ ਬੰਦ ਕਰਨੇ ਸ਼ੁਰੂ ਕੀਤੇ, ਉਦੋਂ ਪਤਾ ਲੱਗਿਆ ਕਿ ਇੱਕ ਬੰਦਾ ਮਿਸ ਹੈ। ਕੁਛ ਦਾ ਕਹਿਣਾ ਸੀਗਾ ਕਿ ਗਟਰ ਚੋਂ ਲੰਘ ਗਿਆ, ਕੁਛ ਦਾ ਕਹਿਣਾ ਸੀ ਦੀਵਾਰ ਫੰਦ ਕੇ ਚਲਾ ਗਿਆ, ਯਾਨੀ ਕਿ ਉਹ ਅੱਜ ਤੱਕ ਲੱਭਿਆ ਨਹੀਂ, ਉਸ ਦੇ ਬਾਰੇ ਪਤਾ ਹੀ ਨਹੀਂ ਲੱਗਿਆ। ਫਿਰ ਉਹ ਜਦੋਂ ਗੇਟ ਉੱਥੇ ਲਗਾਇਆ ਜਾ ਰਿਹਾ ਸੀ, ਫਿਰ ਉਹ ਗੇਟ ਉਹਦੇ ਨਾਂ 'ਤੇ ਹੀ ਲਗਾ ਦਿੱਤਾ ਗਿਆ। ਉਹ ਗੇਟ ਅੱਜ ਵੀ ਉੱਥੇ ਕੱਲੂ ਗੇਟ ਦੇ ਨਾਮ ਤੋਂ ਹੀ ਮਸ਼ਹੂਰ ਹੈ।
ਮਤਲਬ ਮੇਰੇ ਖਿਆਲ ਨਾਲ ਆਪਣੇ ਆਪ ਵਰਗਾ ਇੱਕ ਪਹਿਲਾ ਇਹੋ ਜਿਹਾ ਗੇਟ ਹੋਏਗਾ, ਇਹੋ ਜਿਹੀ ਕੋਈ ਚੀਜ਼ ਹੋਏਗੀ ਜਿਹੜੀ ਕਿ ਕਿਸੇ ਕੈਦੀ ਦੇ ਨਾਮ ਦੇ ਉੱਤੇ ਰੱਖੀ ਹੋਈ ਹੈ।
ਬਿਲਕੁਲ ਬਿਲਕੁਲ। ਮੈਂ ਨਾ ਇੱਕ ਗੱਲ ਜ਼ਰੂਰ, ਦੇਖੋ ਅਫਸਰਸ਼ਾਹੀ ਹੈ ਜਿਹੜੀ ਉਹ ਬਦਲਦੀ ਰਹਿੰਦੀ ਹੈ। ਹੁਣ ਜਿੱਦਾਂ ਕਿਸੇ ਦੀ ਰਿਟਾਇਰਮੈਂਟ ਹੋ ਗਈ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਜ਼ਰੂਰ ਸਰਕਾਰ ਨੂੰ ਕਹਿਣਾ ਚਾਹੂੰਗਾ ਕਿ ਪੁਰਾਣੇ ਜਿਹੜੇ ਅਫਸਰ ਨੇ, ਅਸਿਸਟੈਂਟ ਸੁਪਰੀਡੈਂਟ ਤੱਕ ਜਿਹੜੇ ਨੇ, ਉਹਨਾਂ ਨੂੰ ਇੱਕ ਇੱਕ ਦੋ ਦੋ ਸਾਲ ਦੇ ਲਈ ਜੇ ਦੁਬਾਰਾ ਭਰਤੀ ਕਰ ਲਿਆ ਜਾਵੇ, ਉਸ ਦੇ ਨਾਲ ਕੀ ਹੈ ਕਿ ਆਉਣ ਵਾਲੇ ਜਿਹੜੇ ਆਫੀਸਰ ਨੇ ਉਹਨਾਂ ਨੂੰ ਉਹ ਗਾਈਡ ਕਰ ਸਕਦੇ ਨੇ ਵਧੀਆ ਤਰੀਕੇ ਦੇ ਨਾਲ।
ਜੀ। ਹੂੰ
ਨਵੇਂ ਆਫੀਸਰ ਨੂੰ ਤਾਂ ਪਤਾ ਨਹੀਂ ਕਿ ਆਹ ਕੀ ਹੈ, ਕਿੱਦਾਂ ਆ, ਜਾਂ ਕਿਸੇ ਨੂੰ ਕਿੱਦਾਂ ਆਪਾਂ ਫੜਨਾ ਹੈ, ਕਿੱਦਾਂ ਇਹਦੇ ਕੋਲੋਂ। ਜ਼ੇਲ੍ਹਾਂ ਦੇ ਵਿੱਚ ਅੱਜ ਕੱਲ੍ਹ ਰੱਜ ਕੇ ਮੋਬਾਈਲ ਅਤੇ ਨਸ਼ਾ, ਦੋ ਚੀਜ਼ਾਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਵੱਧ ਚੁੱਕੀਆਂ ਨੇ।
ਬਿਲਕੁਲ। ਜੀ ਜੀ।
ਇਹਨਾਂ ਨੂੰ ਠੱਲ੍ਹ ਪਾਉਣੀ ਹੈ ਜਿਹੜੀ ਉਹ ਬਹੁਤ ਮੁਸ਼ਕਿਲ ਹੋਈ ਹੋਈ ਹੈ jail ਪ੍ਰਸ਼ਾਸਨ ਦੇ ਲਈ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਨੂੰ ਕਿ ਇਹ ਦੋ ਦੋ ਸਾਲ ਲਈ ਜੇ ਰੱਖ ਲਏ ਜਾਣ ਤਾਂ ਪੁਰਾਣੇ ਅਫਸਰ ਨਵੇਂ ਭਰਤੀ ਹੋਣ ਵਾਲੇ ਨੂੰ ਸਾਰਾ ਦੱਸ ਸਕਦੇ ਆ ਕਿ ਕਿੱਦਾਂ ਆਪਾਂ ਇਹਨਾਂ ਨੂੰ ਫੜ ਸਕਦੇ ਹਾਂ।
ਨਹੀਂ, ਇਹ ਪ੍ਰੋਸੀਜਰ ਇੱਦਾਂ ਹੁੰਦਾ ਨਹੀਂ ਹੈ ਵੀ ਜੇ ਕੋਈ ਜਿਵੇਂ ਵੱਡਾ ਅਫਸਰ ਬੈਠਾ ਹੈ ਤਾਂ ਪਹਿਲਾਂ ਜਿਹੜੇ ਨਵੇਂ ਭਰਤੀ ਹੁੰਦੇ ਨੇ ਉਹ ਪਹਿਲਾਂ ਉਹਦੇ ਅੰਡਰ ਆਉਂਦੇ ਨੇਗੇ ਟ੍ਰੇਨਿੰਗ ਵਾਸਤੇ, ਇੱਦਾਂ ਦਾ ਸਿਸਟਮ ਨਹੀਂ ਹੈਗਾ?
ਨਹੀਂ, ਅੰਡਰ ਆਉਂਦੇ ਨੇ ਪਰ ਇਹਨਾਂ ਦੀ ਇੰਨੀ ਟ੍ਰੇਨਿੰਗ ਨਹੀਂ ਹੈ।
ਅੱਛਾ।
ਇਹ ਤਾਂ ਭਰਤੀ ਕਰਦੇ ਆ, ਡਿਊਟੀ ਚਾੜ੍ਹ ਦਿੰਦੇ ਆ।
ਓਕੇ। ਪਰ ਵੈਸੇ ਵੀ ਇੱਕ ਗੱਲ ਜਿਹੜੀ ਅਕਸਰ ਸੁਣਨ ਨੂੰ ਮਿਲਦੀ ਹੈ ਕਿ ਜੀ ਆਲਰੇਡੀ ਜ਼ੇਲ੍ਹਾਂ ਦੇ ਵਿੱਚ ਕੈਦੀ ਇੰਨੇ ਜ਼ਿਆਦਾ ਨੇ ਕਿ ਅਫਸਰ ਜਿਹੜੇ ਨੇ, ਜਿਹੜੇ ਆ ਪ੍ਰਸ਼ਾਸਨ ਹੈ, ਇਹਦੇ ਬੰਦੇ ਘੱਟ ਜਾਂਦੇ ਨੇ, ਵੀ ਇੱਕ ਇੱਕ ਬੰਦੇ ਦੇ ਪਿੱਛੇ ਕਿੰਨੇ ਕਿੰਨੇ ਕੈਦੀ ਹੁੰਦੇ ਨੇ।
ਦੇਖੋ, ਇੱਦਾਂ ਵੈ ਅਮਰਜੋਤ ਜੀ ਕਿ ਰਿਟਾਇਰਮੈਂਟ ਹੁੰਦੀ ਰਹਿੰਦੀ ਹੈ, ਨਵੀਂ ਭਰਤੀ ਹੋ ਨਹੀਂ ਰਹੀ।
ਜੀ। ਅੱਛਾ।
ਇਹ ਇਹਨਾਂ ਦਾ ਘਟਣ ਦਾ ਕਾਰਨ ਤਾਂ ਇਹੀ ਹੈ ਨਾ ਆਫੀਸਰ ਦਾ।
ਹੂੰ ਹੂੰ ਹੂੰ
ਜੇ ਨਵੀਂ ਭਰਤੀ ਹੋਊਗੀ ਤਾਂ ਦੇਖੋ, ਸਾਡੀ jail ਦੀ ਪਿੱਛੇ ਜੇ ਮੈਂ ਸੁਣੀ ਸੀ ਕਿ ਗਿਣਤੀ ਜਿਹੜੀ 4000 ਦੇ ਲਗਭਗ ਹੈ ਬੰਦੀ ਕੈਦੀਆਂ ਦੀ, ਬੰਦੀਆਂ ਦੀ, ਤੇ 4000 ਨੂੰ 200 ਬੰਦਾ ਵੀ ਨਹੀਂ ਇਹਨਾਂ ਦਾ ਸਾਂਭ ਰਿਹਾ, 200 ਤੋਂ ਵੀ ਘੱਟ ਹੈ।
ਹੂੰ ਜੀ। ਅੱਛਾ।
ਫਿਰ ਉਹ ਕੀ ਕਰੂਗਾ?
ਜਿਹੜੀ jail ਹੈ ਲੁਧਿਆਣੇ ਦੀ ਜਿਹੜੀ ਹੈ, ਉਹਦੀ ਕਪੈਸਿਟੀ ਕਿੰਨੀ ਹੈ ਵੈਸੇ?
ਕਪੈਸਿਟੀ ਉਹਦੀ ਮੇਰਾ ਖਿਆਲ ਹੈ 2500 3000 ਦੇ ਨੇੜੇ ਤੇੜੇ।
ਮਤਲਬ ਕਪੈਸਿਟੀ ਤੋਂ ਵੀ ਜ਼ਿਆਦਾ ਕੈਦੀ ਆਲਰੇਡੀ ਉਹਦੇ ਵਿੱਚ ਹੈਗੇ ਨੇ।
ਹਾਂ, ਬਿਲਕੁਲ ਹੈਗੇ, ਬਿਲਕੁਲ ਹੈਗੇ। ਹੁਣ ਇਹਨਾਂ ਨੇ ਪਿੱਛੇ ਜੇ ਇੱਕ ਦੋ ਬੈਰਕਾਂ ਬਣਾਈਆਂ ਵੀ ਨੇ ਨਵੀਆਂ, ਪਰ ਉਹ ਸਫੀਸ਼ੀਐਂਟ ਨਹੀਂ ਹੈ। ਓਵਰ ਕਰਾਊਡਿੰਗ ਕਹਿ ਲਈਏ ਆਪਾਂ ਇਹਨੂੰ।
ਮਤਲਬ ਜੇ ਆਲਰੇਡੀ ਇੰਨੇ ਜ਼ਿਆਦਾ ਕੈਦੀ ਹੈ, ਉਹਨਾਂ ਨੂੰ ਮੈਨੇਜ ਕਰਨ ਵਾਸਤੇ ਬੰਦੇ ਹੀ ਪੂਰੇ ਨਹੀਂ ਹੈਗੇ, ਤੇ ਫਿਰ ਆਪਾਂ ਨਸ਼ੇ ਜਾਂ ਮੋਬਾਈਲ ਦਾ ਤਾਂ ਗੱਲ ਬਾਅਦ ਚੋਂ ਕਰਾਂਗੇ, ਪਹਿਲਾਂ ਬੰਦਿਆਂ ਨੂੰ ਹੀ ਉਹ ਸਾਂਭਣ ਵਾਸਤੇ ਓਨੇ ਬੰਦੇ ਹੈ ਨਹੀਂਗੇ।
ਨਹੀਂ ਹੈ, ਨਹੀਂ ਹੈ, ਨਹੀਂ ਹੈ, ਨਹੀਂ ਹੈ। ਦੇਖੋ, ਇਹ ਇਹਨਾਂ ਨੇ ਕੀ ਕੀਤਾ, ਕੁਛ ਪ੍ਰਾਈਵੇਟ ਜਿਹੜੀਆਂ ਏਜੰਸੀਜ਼ ਨੇ, ਜਿੱਦਾਂ ਇੱਕ ਪੈਸਕੋ ਹੈ, ਇੱਦਾਂ ਹੀ ਪ੍ਰਾਈਵੇਟ ਜਿਹੜੀਆਂ ਏਜੰਸੀਜ਼ ਨੇ ਉਹਨਾਂ ਦੇ ਬੰਦੇ ਵੀ ਲਾਏ ਹੋਏ ਹੈ jail ਦੇ ਉੱਤੇ।
ਜੀ। ਹੂੰ। ਅੱਛਾ।
CRP ਵੀ ਲੱਗੀ ਆ ਸਾਡੀ ਲੁਧਿਆਣਾ jail ਦੇ ਉੱਤੇ, ਲੇਕਿਨ ਕੋਈ ਫਾਇਦਾ ਨਹੀਂ ਹੈ।
ਹੂੰ। ਅੱਛਾ, ਤੁਹਾਨੂੰ ਕੀ ਲੱਗਦਾ ਵੈਸੇ, ਮਤਲਬ ਤੁਸੀਂ ਇੰਨਾ ਟਾਈਮ ਰਹੇ ਹੋ, ਕੀ ਲੱਗਦਾ ਕਿ ਜਿਹੜੇ ਨਸ਼ੇ ਆਉਂਦੇ ਨੇ ਜਾਂ ਮੋਬਾਈਲ ਅੰਦਰ ਆਉਂਦੇ ਨੇਗੇ, ਇਹਦਾ ਸੋਰਸ ਕੀ ਹੈ, ਕਿੱਥੋਂ ਆ ਜਾਂਦੇ ਨੇ ਅੰਦਰ ਇਹ?
ਦੇਖੋ ਜੀ, ਤੁਸੀਂ ਜੇ ਅਫਸਰਾਂ ਨਾਲ ਗੱਲ ਕਰ ਲਓ, ਉਹਨਾਂ ਦਾ ਇੱਕ ਰਟਿਆ ਰਟਾਇਆ ਜਵਾਬ ਹੈ ਕਿ ਫੈਂਕਾ ਆਉਂਦਾ,
ਹੂੰ।
jail ਦੀ ਦੀਵਾਰ ਤੋਂ ਬਾਹਰੋਂ ਸੁੱਟਿਆ ਜਾਂਦਾ, ਉਹਨੂੰ ਫੈਂਕਾ ਕਹਿੰਦੇ।
ਜੀ।
ਪੈਕਟ ਹੁੰਦਾ, ਉਹਨੂੰ ਬਾਹਰੋਂ ਜਦੋਂ ਸੁੱਟਦੇ ਆ, ਅੰਦਰ ਫੋਨ 'ਤੇ ਗੱਲ ਹੋ ਗਈ ਹੁੰਦੀ ਹੈ ਕਿ ਮੈਂ ਇਹ jail ਦੇ ਇਸ ਜਗ੍ਹਾ ਦੇ ਨੇੜੇ ਇਹਨੂੰ ਸੁੱਟੂੰਗਾ, ਉੱਥੋਂ ਚੱਕ ਲਿਓ।
ਹੂੰ।
ਅਤੇ ਸਵੇਰੇ ਜਦੋਂ ਖੁਲਾਈ ਹੁੰਦੀ ਹੈ, ਅਗਲਾ ਬੈਰਕ 'ਚੋਂ ਨਿਕਲ ਕੇ ਸਿੱਧਾ ਉੱਥੇ ਹੀ ਜਾਂਦਾ ਜਿੱਥੇ ਅਗਲੇ ਦਿਨ ਟਾਰਗੇਟ ਹੁੰਦਾ ਕਿ ਫੈਂਕਾ ਇੱਥੇ ਆਇਆ।
ਹੂੰ
ਤਾਂ ਇਹ ਅਫਸਰਾਂ ਦਾ ਕਹਿਣਾ, ਲੇਕਿਨ
ਹੂੰ।
ਮੈਂ ਨਹੀਂ ਕਹਿੰਦਾ ਕਿ ਫੈਂਕਾ ਨਹੀਂ ਗਿਰਦਾ, ਫੈਂਕਾ ਗਿਰਦਾ, ਲੇਕਿਨ ਜਿੰਨੀ ਤਾਦਾਦ 'ਚ ਇਹ ਕਹਿੰਦੇ ਉਨੀ ਤਾਦਾਦ 'ਚ ਨਹੀਂ ਗਿਰਦਾ। ਇਹ ਬਹੁਤ ਸਾਰੇ ਮੁਲਾਜ਼ਮਾਂ ਦੀ ਮਿਲੀ ਭਗਤ, ਸਾਰਿਆਂ ਦੀ ਨਹੀਂ, ਬਹੁਤ ਸਾਰੇ ਮੁਲਾਜ਼ਮਾਂ ਦੀ ਮਿਲੀ ਭਗਤ, ਤੇ ਡਿਉਢੀ ਦੇ ਵਿੱਚੋਂ ਹੀ ਮਾਲ ਜਾਂਦਾ, ਮੇਨ ਗੇਟ ਤੋਂ ਹੀ ਜਾਂਦਾ।
ਬਿਲਕੁਲ, ਕਿਉਂਕਿ ਨਾਰਮਲੀ ਤਾਂ ਕਹਿੰਦੇ ਕਿ ਇੱਕ ਇੱਕ ਚੀਜ਼ ਦੀ ਚੈਕਿੰਗ ਹੋ ਕੇ ਜਾਂਦੀ ਹੈ, ਕੋਈ ਚੀਜ਼ ਬਿਨਾਂ ਚੈਕਿੰਗ ਤੋਂ ਅੰਦਰ ਜਾਂਦੀ ਨਹੀਂ ਹੈ। ਫਿਰ ਵੀ ਅੰਦਰ ਸਮਾਨ ਜਿਹੜਾ ਚੱਲ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਕਈ ਤਾਂ ਮੁਲਾਜ਼ਮ ਹੀ ਫੜੇ ਆ ਇਹਨਾਂ ਨੇ, ਗੋਲੀਆਂ ਲੈ ਕੇ ਜਾਂਦੇ, ਮੋਬਾਈਲ ਲੈ ਕੇ ਜਾਂਦੇ, ਬੜੇ ਮੁਲਾਜ਼ਮ ਫੜੇ ਆ, ਕਈ ਮੁਲਾਜ਼ਮ ਫੜੇ ਜਾਂਦੇ, ਹਲੇ ਵੀ ਫੜੇ ਜਾਂਦੇ ਆ। ਆ ਪਿੱਛੇ ਜੇ ਇੱਕ ਪੈਸਕੋ ਦਾ ਵੀ ਫੜਿਆ ਸੀ ਇਹਨਾਂ ਨੇ, ਉਹਦੇ ਕੋਲੋਂ ਜਰਦੇ ਦੀਆਂ ਪੁੜੀਆਂ ਪਤਾ ਨਹੀਂ ਕਿੰਨੀਆਂ ਨਿਕਲੀਆਂ ਤੇ ਹੋਰ ਹੈ ਤਾਂ ਮਿਲੀ ਭਗਤੀ ਨਾ ਇਹਨਾਂ ਦੀ।
ਸੁਣਨ ਦੇ ਵਿੱਚ ਇਹ ਵੀ ਆਉਂਦਾ, ਕਹਿੰਦੇ ਅੰਦਰ ਵੀ ਇੱਕ ਤਰੀਕੇ ਨਾਲ ਕਹਿ ਲਓ ਕਿ ਮਾਰਕੀਟ ਚੱਲਦੀ ਹੈ, ਮਤਲਬ ਜੇ ਕਿਸੇ ਨੂੰ ਆਹ ਚੀਜ਼ ਚਾਹੀਦੀ ਹੈ ਤਾਂ ਉਹਦੇ ਵੀ ਪੈਸੇ ਜਿਹੜਾ ਲਏ ਜਾਂਦੇ ਨੇ ਵੀ ਇੰਨੇ ਪੈਸੇ ਦੇ ਵਿੱਚ ਤੁਹਾਨੂੰ ਆਹ ਸਮਾਨ ਮਿਲੂਗਾ, ਇੰਨੇ ਤੁਹਾਨੂੰ ਆਹ ਚੀਜ਼ ਮਿਲ ਜੂਗੀ।
ਦੇਖੋ ਜੀ, ਵੈਸੇ ਤਾਂ ਇਹਨਾਂ ਦੀਆਂ ਅੰਦਰ ਕੰਟੀਨਾਂ ਖੁੱਲੀਆਂ ਹੋਈਆਂ ਨੇ, ਠੀਕ ਆ, ਉੱਥੋਂ ਤਾਂ ਸਮਾਨ ਮਿਲ ਜਾਂਦਾ, ਲੇਕਿਨ ਜਿਹੜਾ ਨਸ਼ਾ, ਹੁਣ ਬੀੜੀ ਹੈ ਚਾਹੇ ਸਿਗਰਟ ਹੈ, ਉਹਦਾ ਵੀ 100 ਰੁਪਏ ਰੇਟ ਹੈ ਇੱਕ ਬੀੜੀ ਦਾ।
ਅੱਛਾ, ਇਹ ਕੰਟੀਨ ਦੀ ਗੱਲ ਕਰ ਰਹੇ ਹੋ ਜਿਹੜੇ ਬੰਦੇ ਲੈ ਕੇ ਜਾਂਦੇ ਨੇ?
ਨਾ ਨਾ, ਕੰਟੀਨ ਦੀ ਨਹੀਂ ਮੈਂ ਗੱਲ ਕਰਦਾ, ਕੰਟੀਨ ਤੇ ਤਾਂ ਇਹ ਚੀਜ਼ਾਂ ਅਲਾਓ ਨਹੀਂ ਹੈ।
ਅੱਛਾ,
ਇਹ ਅਲਾਓ ਨਹੀਂ ਹੈ। ਇਹ ਜਿਹੜੇ ਬਾਹਰੋਂ ਜਾਂਦਾ ਮਾਲ, ਉਹਦੇ ਵਿੱਚ ਬੀੜੀ ਦਾ ਅਲੱਗ ਰੇਟ ਹੈ, ਸਿਗਰਟ ਦਾ ਅਲੱਗ ਰੇਟ ਹੈ, ਨਸ਼ੇ ਦਾ ਅਲੱਗ ਰੇਟ ਹੈ, ਗੋਲੀਆਂ ਦਾ ਅਲੱਗ, ਸਭ ਦੇ ਅਲੱਗ-ਅਲੱਗ ਰੇਟ ਹੈ। ਆਮ ਗੱਲ ਹੈ, ਨਸ਼ਾ ਫੜਿਆ ਜਾਣਾ ਆਮ ਗੱਲ ਹੈ।